ਸਵਾਗਤ ਹੈ ਤੁਹਾਡਾ Manpreet Brar vlog ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਤੁਸੀਂ ਕਿਵੇਂ ਹੋ? ਸਾਰੇ ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਲਓ ਜੀ, ਕਰਦੇ ਵਲੌਗ ਦੀ ਸਟਾਰਟਿੰਗ। ਤੇ ਠੰਡ ਬਹੁਤ ਜ਼ਿਆਦਾ ਹੋਈ ਪਈ ਹੈ। ਜੇਕਰ ਕੋਈ ਚੈਨਲ ਤੇ ਨਹੀਂ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਲਾਈਕ ਤੇ ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ, ਕਮੈਂਟ ਵੀ ਜ਼ਰੂਰ ਕਰਿਆ ਕਰੋ ਇੱਕ ਨਿੱਕਾ ਜਿਹਾ। ਤੇ ਚਲੋ ਜੀ, ਅੱਜ ਆਪਾਂ ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਅੱਜ ਆ ਰਹੇ ਨੇ ਆਪਣੇ ਮੰਮੀ ਔਰ ਭਰਾ। ਇੱਕ ਮਿੰਟ ਜੀ, ਮੈਂ ਸਟੈਂਡ ਚੱਕਾਂ। ਤੇ ਚਲੋ ਜੀ, ਆਪਾਂ ਬਣਾਉਣੇ ਸਬਜ਼ੀ ਕੋਈ। ਓ ਮਾਈ ਗॉड, ਉਹ ਠੰਡ ਇੰਨੀ ਕੁ ਜ਼ਿਆਦਾ ਹੈ ਨਾ, ਬੜੀ ਜ਼ਿਆਦਾ ਆ। ਲਓ ਜੀ, ਫੋਨ ਆ ਗਿਆ ਸੀ ਵਿੱਚ ਤੇ ਹੁਣ ਆਪਣਾ ਲਸਣ, ਅਦਰਕ, ਟਮਾਟਰ, ਹਰੀ ਮਿਰਚ ਸਾਰਾ ਕੁਝ ਪਾ ਕੇ। ਠੰਡ ਬਹੁਤ ਜ਼ਿਆਦਾ ਹੈ, ਪੈਰ ਠਰੀ ਇਹਦੇ ਬੂਟ ਪਾ ਕੇ ਆਈ ਹਾਂ ਮੈਂ ਤਾਂ। ਠੰਡ ਬੜੀ ਜ਼ਿਆਦਾ ਪਈ। ਲਓ ਜੀ, ਇੱਕ ਪਾਸੇ ਸਬਜ਼ੀ ਧਰਤੀ, ਇੱਕ ਪਾਸੇ ਨਾ ਖਿਚੜੀ ਧਰੀ ਆ। ਤੇ ਉਦੋਂ ਬਾਅਦ ਕਿਉਂਕਿ ਦੋ ਹੀ ਗੈਸ ਆ ਤੇ ਦੋਵਾਂ ਤੇ ਬਿਜ਼ੀ ਆ, ਤੇ ਉਦੋਂ ਬਾਅਦ ਦੇਖਦੇ ਆ ਫਿਰ ਕੀ ਕਰਦੇ, ਕਿਉਂਕਿ ਕੰਮ ਮੇਰਾ ਕਾਫੀ ਪਿਆ ਹੈਗਾ ਜੇ। ਘਿਓ ਬਣਾਉਣ ਵਾਲਾ ਪਿਆ, ਰੋਟੀ ਬ੍ਰੇਕਫਾਸਟ ਨਹੀਂ ਹੋਇਆ ਮੇਰਾ ਅਜੇ, ਉਹ ਵੀ ਕਰਨਾ ਮੈਂ। ਲਓ ਜੀ, ਆਓ ਆ ਗਏ ਮੰਮ। ਜਪ ਜੋਤ ਦਾ ਰਿਐਕਸ਼ਨ ਦੇਖੋ। ਓ ਮਾਈ ਗॉड, ਜਪ ਜੋਤ ਵੇਖ ਕੀ ਕਰਦਾ। ਆ ਗਈ ਗੱਡੀ। चेंज है, गाड़ी चेंज करके लेके आए हैं, क्या बात है भाई। ਚਲੋ ਭਾਈ, ਬੜੀ ਜਲਦੀ ਆ ਗਏ, ਸਾਰੀ ਦਿਹਾੜੀ ਲਾ ਕੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਠੀਕ ਠਾਕ ਹੋ?
ਕਿਵੇਂ ਗੱਡੀ ਚੇਂਜ ਕਰ ਲਿਆ ਆ? ਗੱਡੀ ਕਿਵੇਂ ਚੇਂਜ ਕਰ ਲਿਆ ਅੱਜ? ਸਤਿ ਸ੍ਰੀ ਅਕਾਲ। ਘੈਂਟ ਘੈਂਟ, ਬਹੁਤ ਪ੍ਰੋ ਘੈਂਟ। ਬੜੀ ਸੋਹਣੀ ਜੈਕਟ ਪਾਈ ਆ, ਸਿਰਾ ਹੀ ਮੋਟਾ ਲੱਗਦਾ ਨਾਲ ਇਹਦੇ ਨਾਲ। ਵੇਖ ਜੈਕਟ ਦਾ ਕਿੰਨਾ ਘੈਂਟ ਲੱਗਦਾ ਦੋਨੋਂ ਇੱਕ ਇੱਕ।
ਕਦੋਂ ਦਾ ਉਡੀਕ 'ਚ ਖੜਾ, ਹੁਣ ਅੰਦਰ ਵੜ ਗਿਆ।
ਹਾਂ, ਇਹ ਕਿਵੇਂ ਕਰਦਾ ਵੇਲਾ। ਨਾਨੀ ਸਤਿ ਸ਼੍ਰੀ ਅਕਾਲ, ਮਾਮੂ ਸਤਿ ਸ਼੍ਰੀ ਅਕਾਲ।
ਕੀ ਜਾਂਦਾ?
ਸਤਿ ਸ਼੍ਰੀ ਅਕਾਲ, ਪਿਆਰ ਕਰ ਲਓ। ਮਾਮੂ ਆ ਗਏ। ਮਾਮੂ ਨੇ ਕੋਟ ਕਿੰਨਾ ਸੋਹਣਾ ਪਾਇਆ, ਇਹੋ ਜਿਹਾ ਕੋਟ ਆ, ਕਿੱਡਾ ਸੋਹਣਾ ਕੋਟ ਓਏ। ਬਹਿ ਜਾਓ।
Hi guys.
Hi guys, guys ਮਾਮੂ ਆ ਗਏ, ਗਾਇਸ ਮਾਮੂ ਆ ਗਏ। ਹੁਣ ਲਓ ਜੀ, ਕੀ ਹੈ ਕਾਕੇ? Wow wow.
ਆ ਲੈ ਡੰਗ ਡੱਬਾ।
ਉਹ ਲੋਹੜੀ ਚੱਕ ਲਾ, ਨਾਲੇ ਆ ਕੱਢ ਕੇ ਰੱਖ ਦੇ ਬਾਹਰ। ਆ ਚੱਕ ਕੇ ਥੱਲੇ ਜ਼ੋਰ ਦੀ ਨਾ ਰੱਖੀ, ਪੋਲਾ ਹੀ ਰੱਖੀ। ਮੰਮੀ, ਉਹ ਚੱਕ ਲੋ। ਆ ਕੀ ਲਿਆ ਕੇ ਦਿੱਤਾ, ਦਿਖਾਵਾਂ ਤੁਹਾਨੂੰ ਮੈਂ ਸਾਰਿਆਂ ਨੂੰ। ਆ ਦੇਖੋ ਕਿੰਨਾ ਸੋਹਣਾ ਲਿਆ ਕੇ ਦਿੱਤਾ। ਅੱਗ ਸੇਕਣ ਨੂੰ ਭਾਵੇਂ ਜੋ ਮਰਜ਼ੀ ਕਰ ਲਓ। ਲਓ ਜੀ, ਮੈਂ ਲਾਵਾਂ ਰੋਟੀ ਨਾਲ। ਜੱਪ ਨੂੰ ਵੀ ਦੇਈ, ਜੱਪ ਨੂੰ ਵੀ ਦੇ।
ਲਓ ਜੀ, ਰੋਟੀ ਲਾ ਲਈ। ਉਹ ਵੀ ਖਿਚੜੀ ਤੇ ਇਹਨੂੰ ਵੀ ਮਾੜੀ ਪਾ ਕੇ ਦੇ, ਇਹਨੂੰ ਵੀ ਖਵਾ ਦੇ ਨਾਲ ਨਾਲ ਬੈਠੇ ਨੂੰ ਢਿੱਡ ਭਰ। ਮੇਰੇ ਤਾਂ ਬਿੱਲੀ ਗਾਚ ਬਹੁਤ ਵਧੀਆ, ਮੈਂ ਡਿਊਟੀ ਕਰ ਲਈ।
ਨਹੀਂ ਲਿਆਉਂਗੀ।
ਤੇ ਮੈਂ ਬੋਰੇ ਤੇ ਆਈ ਸੀ ਉੱਥੋਂ ਭਾਈ।
ਹਾਂ, ਨੀਂਦ ਲਾਉਂਦੀ ਆ।
ਮੰਮੀ, ਬਾਲਟੀ ਕਿੱਥੇ?
ਕਿਹੜੀ?
ਆਹ ਡੋਲ ਪਾਉਣ ਨੂੰ।
ਆ ਪਈ ਆ।
ਪੂਰੇ ਹੈ ਨਹੀਂ।
ਮੁੜ ਕੇ ਹੋਰ ਪਰਾ ਕਰ ਦੇ, ਸਾਰੀ ਕਰ ਦੇ।
ਕਲਰ ਸੋਹਣੇ ਆ।
ਹੁਣ ਤੁਹਾਡੀ ਵਾਰੀ ਆ, ਮੈਂ ਜਾਓ ਜੋ ਤੁਮ ਕਿਹਾ ਤੁਸੀਂ ਆਉਣਾ।
ਹੋਰ।
ਟਾਈਮ ਕੱਢ ਕੇ ਆਵਾਂਗੇ, ਟਾਈਮ ਹੀ ਹੈ ਨਹੀਂ ਸਾਡੇ ਕੋਲ।
ਮੰਮੀ ਨੂੰ ਲਮਕਾ ਲਿਆਓ।
ਬੀਜੀ ਬੰਦੇ ਆ ਅਸੀਂ।
ਮੰਮੀ ਨੂੰ ਲਮਕਾ ਲਿਆਓ।
ਮੰਮੀ ਲਮਕਦੀ ਨਹੀਂ, ਕੀ ਕਰਕੇ ਲਮਕਾਉਣ ਨੂੰ ਤਾਂ ਕਹਿੰਦੇ।
ਘਰੇ ਨਹੀਂ ਤੁਹਾਡੇ ਸਰਦਾ, ਮੇਰੇ ਵਾਲੀ ਗੱਲ ਆ। ਸੰਦੀਪ ਨੇ ਉਹਦੇ ਮਿੰਨਤਾਂ ਕੀਤੀਆਂ, ਡੈਡੀ ਮੰਮੀ ਨੂੰ ਲੈ ਆ, ਸੌਣ ਲੱਗੇ, ਡੈਡੀ ਮੰਮੀ ਨੂੰ ਲੈ ਆ, ਤੂੰ ਨਹੀਂ ਆਉਂਦੀ, ਤੈਨੂੰ ਨਹੀਂ ਮੰਮੀ ਹੁੰਦਾਗਾ ਵੀ ਮੈਂ ਜਾ ਵੜਾਂ, ਹੈਂ? ਮੈਂ ਮੇਰੇ ਵੀਰ ਨੂੰ ਮੈਂ ਕੀ ਕਰਾਂ ਭਈ, ਮੇਰਾ ਤਾਂ ਮਿੰਟ ਨਹੀਂ ਸਰਦਾ ਘਰੇ।
ਕੱਲ ਉਹ ਪਿੰਡ ਮਾਸੀ ਆਈ ਵੀ ਆ, ਕਹਿੰਦੀ 2 ਘੰਟੇ ਤੂੰ ਵੀ ਆ ਜਾ, ਹੁਣ ਜੀ ਤਾਂ ਮੇਰਾ ਬਹੁਤ ਕਰਦਾ।
ਤੇ ਘਰ ਬਿਨਾਂ ਵੀ ਨਹੀਂ ਸਰਦਾ। ਸਹੀ ਆ, ਘਰ ਬਿਨਾਂ ਵੀ ਨਹੀਂ ਸਰਦਾ।
ਅੱਗੇ ਮੈਂ ਕੁੜੀ ਨੂੰ ਆ ਕੇ ਮੈਂ ਤਾਂ ਕਦੇ ਇੱਕ ਰਾਤ ਨਹੀਂ ਸੀ ਲਾਈ।
ਉਹ ਤਾਂ ਗੱਲ ਵਿਚਾਰੀ ਕਹੀ ਜਾਂਦੇ ਲੱਗੇ। ਸਹੀ ਗੱਲ ਆ, ਸਹੀ ਗੱਲ ਆ।
ਜਪ ਜੋਤ ਨੇ ਲਵਾ ਤਾ।
ਜਪ ਜੋਤ ਨੇ ਲਵਾਇਆ ਸਹੀ ਗੱਲ, ਪੋਤਰੇ ਨੇ ਲਵਾਇਆ।
ਦਾ ਸ਼ੁਕਰੀਆ ਤਾਂ ਕਰ। ਹਨਾ ਵੀ ਕਾਕੇ?
ਨਿੱਕੇ ਪੁੱਤ, ਇਹ ਨਿੱਕਾ ਪੋਤਾ ਕਹਿੰਦਾ ਲਾ ਮੈਂ। ਆਹ ਵੱਡਾ ਪੋਤਾ, ਛੋਟਾ ਪੋਤਾ।
ਮੈਂ ਮੱਝਾਂ
ਆਪਾਂ ਵੀ
ਲੈ ਲਓ।
ਬਾਹਰ ਮੇਰੇ ਕੋਲ ਨਹੀਂ।
Friend bye, friend bye. ਲਓ ਜੀ, ਮੰਮੀ ਫਿਰ ਤਾਂ ਚੱਲ ਗਏ ਆ ਤੇ ਹੁਣ ਆਪਾਂ ਥੋੜੀਆਂ ਜਿਹੀਆਂ ਗਾਜਰਾਂ, ਇੱਕ ਮਿੰਟ, ਤੇ ਥੋੜੀਆਂ ਜਿਹੀਆਂ ਗਾਜਰਾਂ ਪਈਆਂ ਸੀ, ਉਹਨਾਂ ਨੂੰ ਮੈਂ ਬਿੱਲੀ ਕਸ਼ ਕੀਤਾ ਤੇ ਆਪਾਂ ਗਾਜਰ ਪਾ ਬਣਾਉਂਦੇ ਆ। ਗਜਰੇਲਾ ਕਹਿ ਲੋ ਜੀ, ਭਾਵੇਂ ਕੁਛ ਵੀ ਕਹਿ ਲੋ, ਇਹਨੂੰ ਗਜਰੇਲਾ ਕਹਿ ਲੋ ਜੀ। ਲੋ ਜੀ, ਆ ਰਹੀਆਂ ਗਾਜਰਾਂ, ਇਹਨਾਂ ਨੂੰ ਆਪਾਂ ਕਰਦੇ ਆ।
ਹਾਂਜੀ। ਲਓ ਜੀ, ਟਾਈਮ ਪਤਾ ਨਹੀਂ ਕਿੰਨਾ ਹੋ ਗਿਆ, ਮੈਂ ਟਾਈਮ ਨਹੀਂ ਦੇਖਿਆਗਾ। ਤੁਹਾਨੂੰ ਪਤਾ ਮੈਂ ਗਜਰੇਲਾ ਤੁਹਾਨੂੰ ਦੱਸਿਆ ਨਹੀਂ ਨਾ, ਪਰ ਸ਼ਾਇਦ ਮੈਂ ਨਾ ਗਜਰੇਲਾ ਧਰਿਆ ਕਿਉਂਕਿ ਮੈਂ ਲਾਈਵ ਵਗੈਰਾ ਸੀ ਅਟੈਂਡ ਕਰ ਰਹੀ ਤੇ ਆਪਾਂ ਧਰਿਆ ਹੋਇਆ ਗਜਰੇਲਾ, ਤੁਹਾਨੂੰ ਦਿਖਾਉਂਦੇ ਆ। ਲਓ ਜੀ, ਇਹ ਤੋਂ ਪਹਿਲਾਂ ਦੁੱਧ ਕਾਫੀ ਆਪਣਾ ਜਿਹੜਾ ਸਮਾ ਗਿਆ। ਦੇਖੋ, ਥੋੜ੍ਹੇ ਜਿਹੇ ਦੁੱਧ 'ਚ ਹੀ ਆਪਾਂ ਗਾਜਰਾਂ ਪਾਈਆਂ ਨੇ, ਬਾਹਲੇ ਨਹੀਂ। ਤਾਜ਼ਾ ਹੀ ਬਣਾਵਾਂਗੇ ਤੇ ਤਾਜ਼ਾ ਹੀ ਖਾਧਾ ਜਾਂਦਾ, ਜਿਵੇਂ ਕਹਿ ਦਈਏ। ਫੇਰ ਬਣਾ ਲਾਂਗੇ ਜਦ ਜੀ ਕੀਤਾ। ਤੇ ਆਹ ਮੇਰਾ ਦੁੱਧ ਆ, ਦੁੱਧ ਦੇ ਵਿੱਚ ਗਾਜਰਾਂ ਪਾ ਲਈਆਂ, ਪਈਆਂ ਹੋਈਆਂ ਸੀ, ਤੇ ਨਾਲ ਹੀ ਆਹ ਡਰਾਈ ਫਰੂਟ ਆ ਤੇ ਡਰਾਈ ਫਰੂਟ ਵੀ ਨਾਲ ਹੀ ਪਾ ਦਿੰਦੇ। ਲਓ ਜੀ, ਨਾਲ ਹੀ ਇੱਕ ਸੀਗੇ ਬਦਾਮ ਤੇ ਇੱਕ ਕਿਸ਼ਮਿਸ਼, ਉਹ ਵੀ ਨਾਲ ਹੀ ਪਾ ਤੇ ਬਸ, ਤੇ ਰੈਡੀ ਹੋ ਜਾਊਗਾ ਆਪੇ। ਲਓ ਜੀ, ਮੰਮੀ ਹੋਰੀ ਮੁੜ ਗਏ ਸੀਗੇ, 3 ਕੁ ਵਜੇ ਚਲ ਗਏ ਸੀ। ਤੇ ਉਦੋਂ ਬਾਅਦ ਮੈਂ ਗਜਰੇਲਾ ਤਾਂ ਉੱਥੇ ਬੈਠੇ ਹੀ ਛੇਕ ਕਰ ਲਿਆ ਸੀ ਮੈਂ ਬਿੱਲੀ ਕਸ਼, ਤੇ ਉਦੋਂ ਬਾਅਦ ਮੈਂ ਧਰਤਾ। ਤੇ ਸਬਜ਼ੀ ਆਪਣੀ ਤੁਹਾਨੂੰ ਪਤਾ ਦੁਪਹਿਰੇ ਬਣਾਈ ਸੀ। ਦੱਸਣ ਦੀ ਪੁੱਛਦੀ ਆ ਹੁਣ ਕਿ ਅਸੀਂ ਫੋਨ ਕਰਕੇ ਪੁੱਛਦੀ ਆ। ਚਲੋ ਜੀ, ਕਰਦੀ ਆ ਫੋਨ ਮੈਂ, ਫਿਰ ਕਰਦੇ ਆ ਕੰਟੀਨਿਊ। ਜੀ ਦੇਖੋ ਭਾਈ ਗਾਜਰ ਪਾ, ਲਓ ਜੀ, ਗਾਜਰ ਪਾ ਜਿਹੜਾ ਬਣ ਕੇ ਬਿਲਕੁਲ ਰੈਡੀ ਹੋ ਗਿਆ, ਦਿਖਾਉਂਦੀ ਮੈਂ ਤੁਹਾਨੂੰ। ਆ ਦੇਖੋ ਤੁਸੀਂ, ਇੱਕ ਮਿੰਟ। ਦੁੱਧ ਪਾਇਆ ਮੈਂ ਇਹ 'ਚ, ਬਿਲਕੁਲ ਕੜ ਕੜ ਕੇ, ਕੜ ਕੜ ਕੇ ਬਣਾਤਾ। ਥੋੜ੍ਹਾ ਜਿਹਾ ਹੀ ਬਣਾਇਆ, ਭਾਫ ਆ ਗਈ। ਬਣਾਇਆ ਥੋੜ੍ਹਾ ਜਿਹਾ ਕਿਉਂਕਿ ਥੋੜ੍ਹਾ ਚੀਜ਼ ਤੁਹਾਨੂੰ ਪਤਾ। ਇੱਕ ਮਿੰਟ, ਭਾਫ ਆ ਗਈ ਫੋਨ ਦੇ ਅੱਗੇ ਨਾ। ਦੇਖੋ, ਇਹ ਨਾ ਮੰਨ ਕੇ ਚੱਲੋ ਤੱਤਾ ਹੈ ਹਜੇ, ਤਾਂ ਕਰਕੇ ਜਦੋਂ ਇਹ ਮੰਨ ਕੇ ਉਹ ਹੋ ਗਿਆ, ਜਮਾਂ ਠੰਡਾ ਹੋ ਗਿਆ ਤੇ ਬਿਲਕੁਲ ਆਪਦਾ ਜਿਹੜਾ ਮੇਨ ਕਲਰ ਹੁੰਦਾ, ਦੁੱਧ ਜ਼ਿਆਦਾ ਪਾਣ ਕਰਕੇ ਇਦਾਂ ਦਾ ਕਲਰ ਆਇਆ ਹਜੇ, ਕੜ ਕੜ ਕੇ ਇਦਾਂ ਦਾ ਕਲਰ ਹੋ ਗਿਆ ਇਹਦਾ। ਚਲੋ ਜੀ, ਹੁਣ ਖਾ ਲਓ ਜਿਹਨੇ ਖਾਣਾ। ਤੇ ਜੀ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ, ਕਿਉਂਕਿ ਅੱਜ ਆਪਣਾ ਸਵੇਰ ਦਾ ਵਲੌਗ ਸਟਾਰਟ ਕੀਤਾ ਹੋਇਆ ਤੇ ਹੁਣ ਬਸ ਸਮਝ ਲਓ ਵਲੌਗ the and ਕਰਦੇ ਹਾਂ ਤੇ ਮਿਲਾਂਗੇ ਆਪਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ। ਤੇ ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਇੱਕ ਛੋਟਾ ਜਿਹਾ ਕਮੈਂਟ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਬਾਕੀ ਜੇਕਰ ਕੋਈ ਚੈਨਲ ਤੇ ਨਹੀਂ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਤੇ ਚਲੋ ਜੀ, ਮਿਲਦੇ ਹਾਂ ਫਿਰ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।